ਕਟਿਆਲ ਸਾਹਿਬ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਬ੍ਰਦਰ, ਰਾਜਾ ਵੜਿੰਗ ਬੋਲ ਰਿਹਾ ਜੀ।
ਜੀ ਜੀ, ਤੁਹਾਡਾ ਨਾਮ ਆ ਗਿਆ ਭਾਜੀ।
ਸ਼ੁਕਰ ਹੈ ਮਹਾਰਾਜ, ਤੁਸੀਂ ਮੈਨੂੰ ਭਾਲ ਰਹੇ ਸੀ ਬ੍ਰਦਰ। ਘਰੇ ਸਭ ਸੁੱਖ ਸ਼ਾਂਤੀ ਹੈ?
ਬਸ ਵਧੀਆ ਜੀ, ਆਸ਼ੀਰਵਾਦ ਹੈ ਪ੍ਰਮਾਤਮਾ ਭਾਜੀ।
ਬਾਲ ਬੱਚੇ ਰਾਜੀ ਹੈ?
ਸਭ ਵਧੀਆ, ਕਿਰਪਾ ਭਾਜੀ, ਕਿਰਪਾ ਜੀ।
ਦੱਸੋ ਬ੍ਰਦਰ, ਕੱਲ ਵੀ ਗੁੰਮਸ਼ੁਦਾ ਦੀ ਤਲਾਸ਼ ਹੋ ਗਿਆ ਮੈਂ ਰਾਜਾ ਵੜਿੰਗ। ਮੈਂ ਕਿਹਾ ਮੇਰੇ ਭਰਾ ਨੂੰ ਕੀ ਕੰਮ ਪੈ ਗਿਆ, ਮੈਂ ਉਹਨੂੰ ਫੋਨ ਕਰਾਂ।
ਮੈਂ ਬਸ ਭਾਜੀ, ਕੁਝ ਲੋਕ ਮੇਰੇ ਕੋਲ ਤਿੰਨ ਚਾਰ ਲੋਕ ਆਏ ਸੀਗੇ, ਕਈ ਵਾਰ ਆ ਚੁੱਕੇ ਹੈ ਜੀ। ਉਹ ਕਹਿੰਦੇ ਕਿ ਅਹ, ਆਪਣਾ ਐਮਪੀ ਸਾਹਿਬ ਮਿਲਦੇ ਨਹੀਂ, ਤੇ ਇਸ ਕਰਕੇ ਮੈਂ ਆਪ ਜੀ ਨਾਲ ਸਲਾਹ ਕਰਨਾ ਚਾਹੁੰਦਾ ਸੀਗਾ ਕਿ ਜਿਹੜੇ ਲੋਕਾਂ ਦੇ ਕੰਮ ਹੈ ਜੀ, ਬਸ ਇਹ ਹੋ ਜਾਣ।
ਮੈਂ ਹਾਂ ਨਹੀਂ ਮੈਂ ਅੱਛਾ ਕਟਿਆਲ ਸਾਹਿਬ, ਮੈਨੂੰ ਹੁਕਮ ਕਰੋ ਜੀ, ਕਿਹੜੇ ਕੰਮ ਹੈ, ਮੈਂ ਉਹਨਾਂ ਦੇ ਘਰੇ ਆਪ ਜਾ ਆਉਣਾ ਜੀ, ਤੁਹਾਡੇ ਕੋਲੇ ਵੀ ਆ ਜਾਣਾ। ਨੰਬਰ ਦੇ ਦਿਓ ਮੈਨੂੰ ਉਹਨਾਂ ਦੇ, ਮੈਂ ਬ੍ਰਦਰ ਕਰ ਲੈਣਾ।
ਨਹੀਂ ਨਹੀਂ, ਬਿਲ- ਬਿਲਕੁਲ ਤੁਹਾਨੂੰ ਮੈਂ ਮਿਲਾ ਵੀ ਦਵਾਂਗਾ ਜੀ ਬੰਦਿਆਂ ਨੂੰ, ਤੇ ਹੁਕਮ ਦੀ ਗੱਲ ਨਹੀਂ, ਮੈਂ ਖੁਦ ਆ ਜਾਵਾਂਗਾ। ਤੁਸੀਂ ਮੈਨੂੰ ਸਮਾਂ ਔਰ ਆਪਣਾ ਸਥਾਨ ਦੱਸ ਦੇਣਾ ਭਾਜੀ, ਜਿੱਥੇ ਤੁਸੀਂ ਮਿਲੋਗੇ ਮੈਂ ਖੁਦ ਆ ਜਾਵਾਂਗਾ ਚੱਲ ਕੇ।
ਮੈਂ ਯਾਰ ਕਮਾਲ ਹੈ, ਤੂੰ ਦੋ ਦਿਨਾਂ ਦਾ ਭਾਲਦਾ ਫਿਰਦਾ, ਮੈਂ ਆਪਦੇ ਭਰਾ ਕੋਲੇ ਆਪ ਆ ਜਾਂਦਾ। ਕਿੱਥੇ ਆ ਤੁਸੀਂ?
ਮੈਂ ਮੈਂ ਤਾਂ ਜੀ ਇੱਥੇ ਹੀ ਰਹਿੰਦਾ ਜੀ, ਲੁਧਿਆਣੇ ਹੀ।
ਲੁਧਿਆਣੇ ਸੈਂਟਰਲ ਚ। ਅੱਜ ਕੱਲ ਬੀਜੇਪੀ ਦੇ ਸਪੋਕਸਪਰਸਨ ਹੋ?
ਜੀ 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 ਜੀ।
ਬੀਜੇਪੀ ਦਾ ਸਪੋਕਸਪਰਸਨ ਰਾਜੇ ਵੜਿੰਗ ਨੂੰ ਭਾਲੇ, ਹੋਰ ਆਪਾਂ ਨੂੰ ਕੀ ਚਾਹੀਦਾ ਵੀਰੇ, ਸਾਡਾ ਭਰਾ ਹੈ।
ਮੈਂ ਮੈਂ ਜੀ ਮੈਂ ਜੀ ਅਹ, ਠੀਕ ਹੈ, ਮੈਂ ਬੀਜੇਪੀ ਦਾ ਸਪੋਕਸਪਰਸਨ ਹੈ ਜੀ।
ਤੁਹਾਡਾ ਘਰ ਦੀ ਤੁਹਾਡੇ ਘਰ ਦੀ ਲੋਕੇਸ਼ਨ ਕੀ ਹੈ?
ਸ਼ਿਵਾਜੀ ਨਗਰ ਹੈ ਜੀ।
ਸ਼ਿਵਾਜੀ ਨਗਰ ਕਿੱਥੇ?
ਆਪਣਾ ਸ਼ਿਵਾਜੀ ਨਗਰ ਦੇ ਵਿੱਚ ਜੀ, ਆਪਣਾ ਹਾਥੀ ਵਾਲਾ ਮੰਦਿਰ ਹੈ, ਉਹਦੇ ਕੋਲ ਹੀ ਹੈ ਜੀ।
ਸੈਂਟਰਲ ਦੇ ਵਿੱਚ। ਜੇ ਤੁਸੀਂ ਜੇ ਤੁਹਾਨੂੰ ਜ਼ਰੂਰੀ ਕੰਮ ਹੈ ਤਾਂ ਦੱਸੋ, ਆ ਹੁਣ ਤੋਂ ਢਾਈ ਘੰਟਿਆਂ ਨੂੰ ਤੁਹਾਡੇ ਘਰ ਆ ਜਾ।
ਮੈਂ ਕਿਹਾ ਜੀ ਤੇ ਮੈਂ ਬੰਦਿਆਂ ਨੂੰ ਬੁਲਾ ਲਾਂਗਾ ਜੀ, ਜਦੋਂ ਤੁਸੀਂ ਕਹੋਗੇ ਮੈਂ ਤੁਹਾਡੇ ਕੋਲ ਖੁਦ ਚੱਲ ਕੇ ਆ ਜਾਵਾਂਗਾ, ਬਸ ਉਹਨਾਂ ਦੇ ਕੰਮ ਕਰ ਦੇਣਾ ਜੀ, ਬੜੀ ਮਿਹਰਬਾਨੀ ਹੋਏਗੀ।
ਨਹੀਂ ਨਹੀਂ, ਤੁਸੀਂ ਬੰਦਿਆਂ ਨੂੰ ਬੁਲਾ ਲਓ।
ਮੈਂ ਤਾਂ ਮੈਂ ਤੁਸੀਂ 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 ਸਵੇਰੇ ਇੱਕ ਗੱਲ ਕਹੀ ਕਿ ਬੀਜੇਪੀ ਵਾਲਿਆਂ ਨੂੰ ਮੇਰੀ ਕੀ ਲੋੜ ਪੈ ਗਈ। ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਠੀਕ ਹੈ, ਤੁਸੀਂ ਮੇਰੇ ਵੱਡੇ ਭਰਾ ਹੋ, ਚਾਹੇ ਪਾਰਟੀ ਆਪਣੀ ਅਲੱਗ-ਅਲੱਗ ਹੈ, ਲੇਕਿਨ ਗੱਲ ਇਹ ਹੈ ਕਿ ਜੇ ਤੁਸੀਂ ਬੀਜੇਪੀ ਵਾਲਿਆਂ ਦੇ ਵੀ ਐਮਪੀ ਹੋ, ਕਾਂਗਰਸ ਵਾਲਿਆਂ ਦੇ ਵੀ ਐਮਪੀ ਹੋ, ਸਾਰੇ ਲੁਧਿਆਣੇ ਦੇ ਐਮਪੀ ਹੋ ਤੇ ਸਾਡੇ ਲੁਧਿਆਣੇ ਦੇ ਮੁਖੀਆ ਹੋ।
ਬਿਲਕੁਲ ਬਿਲਕੁਲ ਬਾਈ, ਬਿਲਕੁਲ।
ਜੀ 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 ਜੀ।
ਅੱਛਾ ਕਟਿਆਲੇ ਹੀ ਦੱਸ, ਮੈਂ ਵੀਰੇ ਹੁਣ ਸਪੈਸ਼ਲ ਆਪਦੇ ਕੰਮਕਾਰ ਛੱਡ ਕੇ ਤੇਰੇ ਕੋਲੇ ਸਿੱਧਾ ਆ ਰਿਹਾ। ਦੱਸ ਕਿੱਥੇ ਆਵਾਂ, ਕਿਉਂਕਿ ਤੂੰ ਇਹ ਦੋ ਦਿਨਾਂ ਦਾ ਭਾਲਦਾ ਫਿਰਦਾ। ਦੱਸ ਕਿੱਥੇ ਆਵਾਂ,
ਮੈਂ ਤੁਹਾਨੂੰ ਦੱਸੀ ਹੈ ਨਾ, ਜਦੋਂ ਮਰਜ਼ੀ ਆ ਜਾਓ ਜੀ, ਮੋਸਟ welcome ਹੈ।
ਮੈਨੂੰ ਆਪਦੇ ਘਰ ਦੀ ਲੋਕੇਸ਼ਨ ਭੇਜ, ਫਿਰ ਮੈਂ ਤੇਰੇ ਕੋਲੇ ਆ ਰਿਹਾ।
ਜੀ ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ, ਭੇਜੋ ਮੇਰੇ ਕੋਲ।
ਠੀਕ ਹੈ ਸਰ, ਮੈਂ ਘਰੇ ਪਹੁੰਚ ਕੇ ਭੇਜ ਭੇਜ ਦਿੰਦਾ ਫਿਰ।
ਹਾਂ, ਦੋ ਢਾਈ, ਹਾਂ ਭੇਜੋ ਕਟਿਆਲ ਸਾਹਿਬ, ਭੇਜੋ ਮੇਰੇ ਵੀਰ, ਭੇਜੋ।